Partap Singh Bajwa ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ। ਦੱਸਦੇ ਕਿ ਇਸ ਦੇ ਵਿੱਚ ਉਹਨਾਂ ਨੇ ਸੂਬਾ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਲੁਧਿਆਣੇ ਦੇ ਵਿੱਚ ਨੌਜਵਾਨ ਦੇ ਵੱਲੋਂ ਨਸ਼ਿਆਂ ਵਿਰੁੱਧ ਚੁੱਕੀ ਗਈ ਸਹੁੰ ਤੇ ਪ੍ਰਤੀਕਰਮ ਦਿੱਤਾ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਪੈਸੇ ਵਾਂਗ ਹੁੰਦੇ ਨੇ ਸ਼ਬਦ। ਉਹਨਾਂ ਕਿਹਾ, ਜਦੋਂ ਕਾਰਵਾਈਆਂ ਮੇਲ ਨਹੀਂ ਖਾਂਦੀਆਂ ਤਾਂ ਉਹਨਾਂ ਦਾ ਮੁੱਲ ਘਟ ਜਾਂਦਾ ਹੈ। ਇਹ ਕੇਜਰੀਵਾਲ ਅਤੇ ਭਗਵੰਤ ਮਾਨ ਦ੍ਰਿਸ਼ਟੀਕੋਣ ਬਾਰੇ ਹੈ। ਅੱਜ ਹਜ਼ਾਰਾਂ ਨੌਜਵਾਨਾਂ ਤੋਂ ਨਸ਼ਿਆਂ ਦੇ ਵਿਰੁੱਧ ਸਹੁੰ ਚੁੱਕੀ ਗਈ ਸੀ, ਪਰ ਪੰਜਾਬ ਦੇ ਡਰੱਗ ਸੰਕਟ ਤੇ ਕਾਰਵਾਈ ਕਰਨ ਦੇ ਲਈ ਉਹਨਾਂ ਨੂੰ ਤਿੰਨ ਸਾਲ ਕਿਉਂ ਲੱਗ ਗਏ? ਲੁਧਿਆਣਾ ਕਿਉਂ? ਕਿਉਂਕਿ ਇੱਕ ਉਪਚੋਣ ਹੈ। ਆਪ ਸ਼ਾਸਨ ਨੂੰ ਸਟੰਟ ਵਜੋਂ ਦਿਖਾਈ ਦੇ ਰਿਹਾ ਹੈ। ਵੋਟਾਂ ਦੇ ਲਈ ਭਾਵਨਾਵਾਂ ਅਤੇ ਨਾਅਰਿਆਂ ਦੀ ਵਰਤੋਂ ਕੀਤੀ ਜਾ ਰਹੀ ਹੈ, ਜਦੋਂ ਕਿ ਅਸਲ ਮੁੱਦੇ ਭਟਕਦੇ ਨਜ਼ਰ ਆ ਰਹੇ ਨੇ। ਪੰਜਾਬ ਨੂੰ ਕਾਰਵਾਈ ਦੀ ਲੋੜ ਸੀ। ਚੋਣਾਂ ਦੇ ਸਮੇਂ ਖਾਲੀ ਵਾਅਦੇ ਨਹੀਂ ਹੁੰਦੇ। ਹੁਣ ਇਹ ਡਰਾਮਾ ਬਹੁਤ ਹੋ ਗਿਆ।
ਅੱਜ ਅਰਵਿੰਦ ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ ਤੇ ਮਨੀਸ਼ ਸਿਸੋਦੀਆ ਸਾਹਿਬ ਲੁਧਿਆਣੇ ਵਿੱਚ ਗਏ ਸੀ। ਹਜ਼ਾਰਾਂ ਦਾ ਨੌਜਵਾਨਾਂ ਦਾ ਇਕੱਠ ਕੀਤਾ, ਜਿਹਦੇ ਵਿੱਚ ਮੈਜੋਰਿਟੀ ਐਨਸੀਸੀ ਦੇ ਕੈਡਿਟ ਸਨ। ਉਹਨਾਂ ਨੂੰ ਸਹੁੰ ਇੱਕ ਖਿਲਾਈ ਗਈ ਕਿ ਨਾ ਮੈਂ ਨਸ਼ੇ ਦਾ ਸੇਵਨ ਕਰਾਂਗਾ, ਨਾ ਮੈਂ ਕਿਸੇ ਦੋਸਤ ਨੂੰ ਜਾਂ ਰਿਸ਼ਤੇਦਾਰ ਨੂੰ ਕਰਨ ਦੇਵਾਂਗਾ। ਜੇ ਕੋਈ ਕਰਦਾ ਹੋਏਗਾ ਤਾਂ ਮੈਂ ਉਹਦੀ ਇਤਲਾਹ ਦੇਵਾਂਗਾ, ਉਹਨੂੰ ਰੋਕਥਾਮ ਪਾਵਾਂਗਾ। ਬਹੁਤ ਅੱਛਾ ਕਦਮ, ਮੈਂ ਮੁਬਾਰਕ ਦੇਣਾ ਚਾਹੁੰਦਾ। ਬਟ ਇਸ ਤੋਂ ਪਹਿਲੇ ਮੈਂ ਚੰਦ ਸਵਾਲ ਕੇਜਰੀਵਾਲ ਸਾਹਿਬ ਨੂੰ ਤੇ ਮਾਨ ਸਾਹਿਬ ਨੂੰ ਕਰਨਾ ਚਾਹਾਂਗਾ। ਕੇਜਰੀਵਾਲ ਸਾਹਿਬ, ਤੁਹਾਨੂੰ ਸ਼ਾਇਦ ਇਹ ਗੱਲ ਭੁੱਲ ਗਈ ਹੋਏ ਕਿ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਜਿੱਤਣ ਤੋਂ ਪਹਿਲਾਂ, ਤਕਰੀਬਨ ਦੋ ਸਾਲ ਪਹਿਲਾਂ, ਤੁਸੀਂ ਇੱਕ ਵਿਸ਼ਾਲ ਇਕੱਠ ਬਰਨਾਲਾ ਸ਼ਹਿਰ ਦੇ ਵਿੱਚ, ਜਿਹੜਾ ਆਪ ਦਾ ਹੈੱਡਕੁਆਟਰ ਸੀ, ਉੱਥੇ ਬੁਲਵਾਈ। ਉਸ ਇਕੱਠ ਦੇ ਵਿੱਚ ਤੁਸੀਂ ਭਗਵੰਤ ਮਾਨ ਸੀਐਮ ਪੰਜਾਬ, ਉਹਨਾਂ ਦੇ ਮਾਤਾ ਜੀ ਦੇ ਸਿਰ ਤੇ ਹੱਥ ਰਖਵਾਇਆ ਭਗਵੰਤ ਜੀ ਕੋਲ, ਤੇ ਤੁਸੀਂ ਸਾਰੇ ਪੰਜਾਬ ਨੂੰ ਵਚਨ ਦਿੱਤਾ ਤੇ ਭਗਵੰਤ ਮਾਨ ਨੇ ਵਚਨ ਦਿੱਤਾ ਕਿ ਅੱਜ ਤੋਂ ਬਾਅਦ ਮੈਂ ਨਸ਼ੇ ਦਾ ਸੇਵਨ ਨਹੀਂ ਕਰੂੰਗਾ। ਸੋ that ਤੁਹਾਨੂੰ ਵੀ ਪਤਾ ਸੀ ਕਿ ਪੰਜਾਬ ਦੇ ਵਿੱਚ ਨਸ਼ੇ ਦੀ ਬਹੁਤ ਵੱਡੀ ਇੱਕ ਮੁਹਿੰਮ ਹੈ। ਪੇਰੈਂਟਸ ਜਿਹੜੇ ਨੇ, ਮਾਪੇ ਜਿਹੜੇ ਨੇ, ਉਹ ਚਾਹੁੰਦੇ ਨੇ ਕਿ ਇਸ ਬਹੁਤ ਵੱਡੇ ਨਸ਼ੇ ਦੇ ਅਭਿਆਨ ਦੇ ਵਿੱਚੋਂ ਪੰਜਾਬ ਨੂੰ ਕੱਢਣਾ ਚਾਹੀਦਾ। ਤੁਸੀਂ ਵੋਟਾਂ ਲਈਆਂ, ਵੋਟਾਂ ਤੋਂ ਬਿਲਕੁਲ ਕਰੀਬ ਤੁਸੀਂ ਇਹ ਵਚਨ ਦਿੱਤਾ ਸਮੁੱਚੇ ਪੰਜਾਬ ਨੂੰ ਕਿ ਮੇਰੀ ਸਰਕਾਰ ਆਏਗੀ ਤੇ ਮੈਂ ਚਾਰ ਮਹੀਨਿਆਂ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰ ਦੂੰਗਾ। ਤੁਹਾਡੀ ਸਰਕਾਰ ਆਈ, ਤੁਹਾਡੇ ਇਹਨਾਂ ਵਾਅਦਿਆਂ ਕਾਰਨ ਲੋਕਾਂ ਨੇ ਵੱਡੇ ਪੈਮਾਨੇ ਤੇ ਤੁਹਾਡੇ ਤੇ ਆਸਥਾ ਰੱਖੀ, ਤੁਹਾਨੂੰ ਵੋਟਾਂ ਪਾਈਆਂ, ਬਾਨਵੇਂ ਤੁਹਾਡੇ ਐਮਐਲਏ ਆਏ, ਬਾਨਵੇਂ ਇਲੈਕਸ਼ਨ ਹੋਈ। ਪੰਜਾਬ ਦੇ ਇਤਿਹਾਸ 'ਚ ਅਜੇ ਤੱਕ ਕਦੀ ਕਿਸੇ ਪਾਰਟੀ ਨੂੰ ਇੰਨੀ ਵੱਡੀ ਓਵਰਵੈਲਮਿੰਗ ਕਦੀ ਕਾਮਯਾਬੀ ਨਹੀਂ ਸੀ ਮਿਲੀ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ, ਤਿੰਨ ਸਾਲ ਲਗਾਤਾਰ ਤੁਸੀਂ ਸੁੱਤੇ ਰਹੇ, ਵੱਡੇ ਪੈਮਾਨੇ ਤੇ ਨੌਜਵਾਨ ਬੱਚੇ ਸਾਡੇ ਸ਼ਿਕਾਰ ਹੁੰਦੇ ਰਹੇ। ਤਿੰਨ ਸਾਲ ਤੋਂ ਬਾਅਦ ਜਦੋਂ ਦਿੱਲੀ ਦੀ ਤੁਸੀਂ ਇਲੈਕਸ਼ਨ ਹਾਰੇ ਹੋ ਤੇ ਤੁਹਾਨੂੰ ਇੱਕੋ ਦਮ ਇਹ ਗੱਲ ਯਾਦ ਆਈ ਕਿ ਅਸੀਂ ਹੁਣ ਜਵਾਬਦੇਹ ਹਾਂ, ਕੋਈ ਨਾ ਕੋਈ ਡਰਾਮਾ ਨਵੇਂ ਸਿਰੋਂ ਰਚਾਣਾ ਪੈਣਾ। ਮੈਂ ਤੁਹਾਡੀ ਯਾਦਾਸ਼ਤ ਵਾਸਤੇ ਦੱਸਣਾ ਚਾਹੁੰਦਾ, ਤਕਰੀਬਨ ਅੱਜ ਤੋਂ ਦੋ ਸਾਲ ਪਹਿਲਾਂ, ਇਹ ਅਕਤੂਬਰ ਤਕਰੀਬਨ ਤੇਈ ਦੀ ਗੱਲ ਹੈ, ਡੇਢ ਸਾਲ ਪਹਿਲੇ ਦੀ, ਇਸ ਤਰ੍ਹਾਂ ਹੀ ਜਿਸ ਤਰ੍ਹਾਂ ਅੱਜ ਹਜ਼ਾਰਾਂ ਦਾ ਇਕੱਠ ਤੁਸੀਂ ਨੌਜਵਾਨ ਬੱਚਿਆਂ ਦਾ ਕੀਤਾ ਤੇ ਸਹੁੰ ਚੁਕਵਾਈ ਹੈ, ਇਸ ਤਰ੍ਹਾਂ ਹੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਅੰਮ੍ਰਿਤਸਰ ਦੇ ਪਵਿੱਤਰ ਨਗਰੀ ਚੋਂ ਹਜ਼ਾਰਾਂ ਨੌਜਵਾਨ ਬੱਚੇ ਛੋਟੀ ਛੋਟੀ ਉਮਰ ਦੇ ਇਕੱਠੇ ਕੀਤੇ, ਹੋਲੀਐਸਟ ਆਫ ਹੋਲੀ ਸ਼ਰਾਈਨਸ ਦਰਬਾਰ ਸਾਹਿਬ ਚ ਲੈ ਕੇ ਗਏ, ਤੁਹਾਡੀ ਐਡਮਿਨਿਸਟ੍ਰੇਸ਼ਨ ਲੈ ਕੇ ਗਈ, ਪਰਕਰਮਾ ਸਾਹਿਬ ਦੇ ਵਿੱਚ ਖੜਿਆ ਹੋ ਕੇ ਚੀਫ ਮਿਨਿਸਟਰ ਦੀ ਮੌਜੂਦਗੀ 'ਚ ਫੇਰ ਇੱਕ ਸਹੁੰ ਬੱਚਿਆਂ ਨੂੰ ਖੁਆਈ ਗਈ। ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕੇਜਰੀਵਾਲ ਸਾਹਿਬ ਕਿ ਬੱਚਿਆਂ ਨੇ ਤੇ ਸਹੁੰਨਾਮਾ ਦੇ ਦਿੱਤਾ, ਜਿਹੜਾ ਮੁੱਖ ਮੰਤਰੀ ਹੈ ਸੂਬੇ ਦਾ, ਜਿਹਦੇ ਜਿਸ ਨੇ ਇਸ ਮੁਹਿੰਮ ਨੂੰ ਲੀਡ ਕਰਨਾ, ਉਹ ਤੇ ਅਜੇ ਤਿੰਨਾਂ ਸਾਲਾਂ 'ਚ ਤੁਹਾਡੇ ਕੋਲ ਨਸ਼ਾ ਮੁਕਤ ਨਹੀਂ ਹੋ ਸਕਿਆ। ਕੀ ਤੁਹਾਡੀ ਲੀਡਰਸ਼ਿਪ, ਮੁੱਖ ਮੰਤਰੀ ਕੀ ਜਵਾਬਦੇਹ?